ਦੋਸਤੋ, ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ ਜਾਂ ਫਿਰ ਕਿਸੇ ਦਾ ਕਤਲ ਹੁੰਦਾ, ਤਾਂ ਉਸ ਦੀ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਡਾਕਟਰਾਂ ਵੱਲੋਂ ਪੋਸਟਮਾਰਟਮ ਕੀਤਾ ਜਾਂਦਾ। ਪੰਜਾਬੀ ਭਾਸ਼ਾ ਵਿੱਚ ਅਸੀਂ ਇਸ ਨੂੰ ਮੁਲਾਹਜ਼ਾ ਕਹਿੰਦੇ ਹਾਂ। ਕਿਸੇ ਵੀ ਲਾਸ਼ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਹੀ ਪਤਾ ਚੱਲਦਾ ਹੈ ਕਿ ਉਸ ਦੀ ਮੌਤ ਕਿਵੇਂ ਹੋਈ ਹੈ। ਪਰ ਇਹ ਪੋਸਟਮਾਰਟਮ ਹੁੰਦਾ ਕੀ ਹੈ ਤੇ ਇਹ ਕੀਤਾ ਕਿਵੇਂ ਜਾਂਦਾ ਹੈ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੋਸਟਮਾਰਟਮ ਉਰਫ ਮੁਲਾਹਜ਼ੇ ਬਾਰੇ ਵਿਸਤਾਰ ਨਾਲ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਅੱਗੇ ਜਾਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਜੇ ਤੁਸੀਂ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਬਰੀਫ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਪੋਸਟਮਾਰਟਮ ਹੁੰਦਾ ਕੀ ਹੈ, ਤਾਂ ਪੋਸਟ ਤੋਂ ਭਾਵ ਹੈ ਆਫਟਰ, ਪੰਜਾਬੀ ਵਿੱਚ ਜਿਸ ਦਾ ਅਨੁਵਾਦ ਹੁੰਦਾ ਬਾਅਦ। ਮਾਰਟਮ ਦਾ ਅਰਥ ਹੈ ਡੈਥ, ਭਾਵ ਮੌਤ। ਮਤਲਬ ਕਿ ਪੋਸਟਮਾਰਟਮ ਕਿਸੇ ਬੰਦੇ ਦੇ ਮਰਨ ਤੋਂ ਬਾਅਦ ਵਿੱਚ ਕੀਤਾ ਜਾਂਦਾ। ਜਦੋਂ ਕਿਸੇ ਵਿਅਕਤੀ ਦੀ ਮੌਤ ਸਮੇਂ ਤੋਂ ਪਹਿਲਾਂ ਜਾਂ ਕਿਸੇ ਦੁਰਘਟਨਾ ਵਿੱਚ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਹੁੰਦੀ ਹੈ, ਤਾਂ ਉਸ ਵੇਲੇ ਪ੍ਰਸ਼ਾਸਨ ਵੱਲੋਂ ਲਾਸ਼ ਦਾ ਪੋਸਟਮਾਰਟਮ ਜਾਂ ਫਿਰ ਮੁਲਾਹਜ਼ਾ ਕਰਵਾਇਆ ਜਾਂਦਾ ਹੈ, ਤਾਂ ਕਿ ਮਰਨ ਵਾਲੇ ਵਿਅਕਤੀ ਦੀ ਮੌਤ ਦਾ ਅਸਲ ਵਜ੍ਹਾ ਪਤਾ ਲੱਗ ਸਕੇ। ਇਸ ਵਿੱਚ ਸਰੀਰ ਦੀ ਪੂਰੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਂਦੀ ਹੈ। ਪੋਸਟਮਾਰਟਮ ਇੱਕ ਸਰਜੀਕਲ ਪ੍ਰੋਸੈਸ ਹੈ। ਇਸ ਨੂੰ ਡਾਕਟਰੀ ਭਾਸ਼ਾ ਵਿੱਚ ਆਟੋਪਸੀ ਜਾਂ ਫਿਰ ਪੋਸਟਮਾਰਟਮ ਐਗਜ਼ਾਮੀਨੇਸ਼ਨ ਵੀ ਕਹਿੰਦੇ ਹਨ। ਕਈ ਥਾਵਾਂ ਤੇ ਪੋਸਟਮਾਰਟਮ ਕਰਨ ਲਈ ਮਰਨ ਵਾਲੇ ਬੰਦੇ ਦੇ ਰਿਸ਼ਤੇਦਾਰ ਜਾਂ ਫਿਰ ਪਰਿਵਾਰ ਵਾਲਿਆਂ ਦੀ ਇਜਾਜ਼ਤ ਲੈਣੀ ਜ਼ਰੂਰੀ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਪੋਸਟਮਾਰਟਮ ਕੀਤਾ ਕਿਵੇਂ ਜਾਂਦਾ। ਦੋਸਤੋ, ਡਾਕਟਰਾਂ ਮੁਤਾਬਕ ਪੋਸਟਮਾਰਟਮ ਕਰਨ ਤੋਂ ਪਹਿਲਾਂ ਲਾਸ਼ ਨੂੰ ਇੱਕ ਵੱਖਰੇ ਖਾਸ ਕਮਰੇ ਵਿੱਚ ਲਿਜਾਇਆ ਜਾਂਦਾ ਹੈ ਤੇ ਮੁਲਾਹਜ਼ੇ ਨੂੰ ਕਰਨ ਵਾਸਤੇ ਖਾਸ ਕਿਸਮ ਦੇ ਔਜ਼ਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਨੂੰ ਅਸੀਂ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ। ਪਹਿਲੇ ਭਾਗ ਵਿੱਚ ਬਾਹਰੀ ਸਰੀਰ ਦੀ ਜਾਂਚ ਹੁੰਦੀ ਹੈ ਤੇ ਦੂਜੇ ਭਾਗ ਵਿੱਚ ਸਰੀਰ ਦੀ ਅੰਦਰੂਨੀ ਜਾਂਚ ਕੀਤੀ ਜਾਂਦੀ ਹੈ। ਅੰਦਰੂਨੀ ਜਾਂਚ ਕਰਨ ਲਈ ਛਾਤੀ ਤੋਂ ਲੈ ਕੇ ਸਰੀਰ ਦੇ ਹੇਠਲੇ ਹਿੱਸੇ ਤੱਕ ਇੱਕ ਲੰਮਾ ਕੱਟ ਲਗਾਇਆ ਜਾਂਦਾ ਹੈ ਤੇ ਸਰੀਰ ਵਿੱਚ ਕੰਮ ਕਰਨ ਵਾਲੇ ਸਾਰੇ ਅੰਗਾਂ ਨੂੰ ਕੱਢ ਲਿਆ ਜਾਂਦਾ। ਇਸ ਦੇ ਦੌਰਾਨ ਲਾਸ਼ ਵਿੱਚੋਂ ਦਿਲ, ਕਿਡਨੀ, ਲੀਵਰ ਅਤੇ ਦੂਜੇ ਸਾਰੇ ਅੰਗ ਵੀ ਕੱਢ ਲਏ ਜਾਂਦੇ ਹਨ। ਇਹਨਾਂ ਸਾਰੇ ਅੰਦਰੂਨੀ ਅੰਗਾਂ ਦੇ ਸੈਂਪਲ ਲੈ ਕੇ ਡਾਕਟਰਾਂ ਦੀ ਪੂਰੀ ਟੀਮ ਜਾਂਚ ਕਰਕੇ ਮੌਤ ਦੀ ਵਜ੍ਹਾ ਦਾ ਪਤਾ ਲਗਾਉਂਦੀ ਹੈ। ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਸਾਰੇ ਅੰਗਾਂ ਨੂੰ ਫਿਰ ਉਸੇ ਜਗ੍ਹਾ ਟਿਕਾ ਕੇ ਟਾਂਕੇ ਲਗਾ ਦਿੱਤੇ ਜਾਂਦੇ ਹਨ। ਇਸ ਪੂਰੇ ਪ੍ਰੋਸੈਸ ਵਿੱਚ ਕਰੀਬ 3 ਤੋਂ 4 ਘੰਟੇ ਲੱਗ ਜਾਂਦੇ। ਪੂਰੀ ਜਾਂਚ ਤੋਂ ਬਾਅਦ ਹੀ ਦੇਹ ਨੂੰ ਉਸਦੇ ਜਾਣਨ ਵਾਲਿਆਂ ਨੂੰ ਸੌਂਪਿਆ ਜਾਂਦਾ ਹੈ ਤੇ ਬਾਅਦ ਵਿੱਚ ਉਸ ਦਾ ਅੰਤਿਮ ਸੰਸਕਾਰ ਹੁੰਦਾ। ਪੋਸਟਮਾਰਟਮ ਕਦੋਂ ਜ਼ਰੂਰੀ ਹੁੰਦਾ ਹੈ, ਇਸ ਬਾਰੇ ਜੇਕਰ ਗੱਲ ਕਰੀਏ ਤਾਂ ਇਹ ਉਦੋਂ ਹੀ ਕੀਤਾ ਜਾਂਦਾ ਜਦੋਂ ਕਿਸੇ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੋਵੇ ਜਾਂ ਫਿਰ ਕਿਸੇ ਦੁਰਘਟਨਾ ਵਿੱਚ ਜਾਂ ਕੋਈ ਫਿਰ ਅਪਰਾਧਿਕ ਵਾਰਦਾਤ ਵਿੱਚ ਕਿਸੇ ਦੀ ਮੌਤ ਦੀ ਅਸਲੀ ਵਜ੍ਹਾ ਜਾਣਨ ਲਈ ਪੋਸਟਮਾਰਟਮ ਹੀ ਇੱਕੋ ਇੱਕ ਜ਼ਰੂਰੀ ਹੱਲ ਹੁੰਦਾ ਹੈ।
ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲਦਾ ਹੈ ਕਿ ਮਰਨ ਵਾਲੇ ਵਿਅਕਤੀ ਨੂੰ ਕੋਈ ਜ਼ਹਿਰ ਵਗੈਰਾ ਦਿੱਤਾ ਗਿਆ ਹੈ ਜਾਂ ਫਿਰ ਉਸ ਦੇ ਨਾਲ ਕੋਈ ਸਰੀਰਕ ਮਾਰਕੁੱਟ ਕੀਤੀ ਗਈ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਸ ਦੇ ਨਾਲ ਨਾਲ ਕਿਸੇ ਦਾ ਕਤਲ ਹੋਇਆ ਹੋਵੇ ਜਾਂ ਫਿਰ ਉਸ ਨੇ ਆਤਮ ਹੱਤਿਆ ਕੀਤੀ ਹੋਵੇ ਤਾਂ ਇਹ ਵੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲਦਾ ਹੈ। ਇਹ ਇੱਕ ਬਹੁਤ ਹੀ ਮਹੱਤਵਪੂਰਨ ਦਸਤਾਵੇਜ਼ ਹੁੰਦਾ, ਜਿਸ ਦੀ ਲੋੜ ਕਈ ਵਾਰ ਅਦਾਲਤ ਵਿੱਚ ਵੀ ਪੈ ਜਾਂਦੀ ਹੈ। ਜ਼ਿਆਦਾਤਰ ਪੋਸਟਮਾਰਟਮ ਮੌਤ ਤੋਂ 6 ਤੋਂ 10 ਘੰਟਿਆਂ ਦੇ ਵਿੱਚ ਕਰਨਾ ਜ਼ਰੂਰੀ ਹੁੰਦਾ। ਜਿੰਨੀ ਜ਼ਿਆਦਾ ਦੇਰ ਕੀਤੀ ਜਾਵੇਗੀ, ਓਨੀ ਹੀ ਸਮੱਸਿਆ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਵਿੱਚ ਡਾਕਟਰਾਂ ਨੂੰ ਆਉਂਦੀ ਹੈ। ਪੋਸਟਮਾਰਟਮ ਦੀ ਇਨੀਸ਼ੀਅਲ ਰਿਪੋਰਟ ਤਾਂ 24 ਘੰਟਿਆਂ ਬਾਅਦ ਹੀ ਮਿਲ ਜਾਂਦੀ, ਪਰ ਪੂਰੀ ਰਿਪੋਰਟ ਆਉਣ ਵਿੱਚ ਕਰੀਬ 1 ਤੋਂ 2 ਮਹੀਨੇ ਲੱਗ ਸਕਦੇ ਹਨ। ਪੋਸਟਮਾਰਟਮ ਹਮੇਸ਼ਾ ਦਿਨ ਦੇ ਉਜਾਲੇ ਵਿੱਚ ਕੀਤਾ ਜਾਂਦਾ, ਕਿਉਂਕਿ ਮੰਨਿਆ ਜਾਂਦਾ ਹੈ ਕਿ ਰਾਤ ਨੂੰ ਜਗਣ ਵਾਲੀਆਂ ਲਾਈਟਾਂ ਕਾਰਨ ਸਰੀਰ ਤੇ ਲੱਗੇ ਹੋਏ ਫੱਟਾਂ ਜਾਂ ਫਿਰ ਜ਼ਖਮਾਂ ਦਾ ਰੰਗ ਬਦਲ ਜਾਂਦਾ ਹੈ, ਜਿਸ ਨਾਲ ਇਹ ਪਤਾ ਲਗਾਉਣ ਵਿੱਚ ਮੁਸ਼ਕਲ ਹੋ ਜਾਂਦੀ ਹੈ ਕਿ ਬੰਦਾ ਮਰਿਆ ਕਿਵੇਂ। ਸੋ ਦੋਸਤੋ, ਇਹ ਸੀ ਪੋਸਟਮਾਰਟਮ ਦੀ ਅਸਲ ਕਹਾਣੀ ਕਿ ਪੋਸਟਮਾਰਟਮ ਹੁੰਦਾ ਕੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।